ਇਹਦੀ ਕੀ ਡਿਟੇਲ ਹੈਗੀ, ਕਿਹੜੇ ਸੂਏ ਸੂਣਾ ਇਹਨੇ?
ਇਹ ਬਾਈ ਦੂਜੇ ਸੂਏ ਸੂਣਾ ਇਹਨੇ।
ਕਿੰਨੇ ਕੁ ਦਿਨ ਕੱਢਦੀ ਆ?
ਇਹ ਬਸ ਸੱਤ ਤੋਂ ਅੱਠ ਦਿਨ ਲਈ।
ਸੱਤ ਤੋਂ ਅੱਠ ਦਿਨ ਲੈ ਜੂਗੀ।
ਹਾਂਜੀ।
ਠੀਕ ਹੈ। ਦੁੱਧ ਦੀ ਕਿੰਨੀ ਕੁ ਉਮੀਦ ਹੈ ਇਹ ਤੋਂ ਬਈ ਇਸ ਵਾਰ?
ਦੁੱਧ ਬਾਈ ਤੇਰਾਂ ਤੋਂ ਚੌਦਾਂ ਲੀਟਰ ਦਊ ਇਸ ਵੇਲੇ।
ਤੇਰਾਂ ਤੋਂ ਚੌਦਾਂ ਲੀਟਰ ਦੀ ਉਮੀਦ ਹੈਗੀ ਇਸ ਵਾਰ ਵੀ ਇੰਨਾ ਕੱਢ ਦੂ।
ਹਾਂਜੀ ਹਾਂਜੀ।
ਠੀਕ ਹੈ। ਤੇ ਊਂ ਕਿਵੇਂ ਹੈਗੀ, ਠੰਡੀ ਸੀਲ ਹੈਗੀ?
ਪੂਰੀ ਜਮਾ ਜੀ, ਕੋਈ ਚੋਈ ਜਾਵੇ ਜੀ ਬੰਦਾ ਕੋਈ।
ਠੀਕ ਹੈ। ਊਂ ਵੈਸੇ ਦੇਖਣ ਨੂੰ ਵੀ ਲੱਗਦੀ ਆ ਹਨਾ?
ਹਾਂਜੀ।
ਬਾਕੀ ਹੁਣ ਜਿਵੇਂ ਮੈਂ ਉੱਪਰਾਂ ਗਾ, ਇਹਨੂੰ ਕੋਈ ਇਦਾਂ ਦਾ ਕੋਈ ਹੈ ਨਹੀਂ ਚੱਕਰ ਹਨਾ?
ਨਾ ਨਾ,
ਤੇ ਥਣਾ ਥੁਣਾ ਨੂੰ ਕਿਵੇਂ ਆ?
ਜਮਾ ਓਕੇ ਜੀ, ਚੈੱਕ ਕਰਕੇ।
ਓਕੇ ਆ ਜਮਾ।
ਹਾਂ ਜੀ।
ਠੀਕ ਹੈ। ਤੇ ਆਪਾਂ ਮੁੱਲ ਕਿੰਨਾ ਰੱਖਿਆ ਇਹਦਾ?
ਮੁੱਲ ਬਈ ਇੱਕ ਪੱਚੀ।
ਇੱਕ ਪੱਚੀ।
ਹਾਂਜੀ।
ਠੀਕ ਆ, ਬਾਕੀ ਹੋ ਜੂ ਮੌਕੇ ਤੇ ਮਾੜਾ ਮੋਟਾ ਹਨਾ?
ਹਾਂ ਹਾਂ, ਹੋ ਜੀ।
ਠੀਕ ਹੈ। ਤੇ ਖੋਲ ਕੇ ਇਹਦਾ ਗੇੜਾ ਦਵਾ ਦੇ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲਈ ਦਿੱਤੀ ਹੈਗੀ ਤੇ ਤੁਰਦੀ ਨੂੰ ਕਿਹਨਾਂ ਚੈੱਕ ਕਰ ਲਿਓ ਤੁਸੀਂ ਇਹਨੂੰ। ਤੇ ਠੰਡੀ ਸੀਲ ਹੈਗੀ, ਦੇਖ ਸਕਦੇ ਹੋ। ਤੇ ਪੰਜ ਤੋਂ ਸੱਤ ਦਿਨ ਕੱਢਦੀ ਹੈਗੀ ਤੇ ਅਡਰ ਇਹਨੇ ਚੰਗਾ ਸਟਾਰਟ ਕਰਿਆ ਬਣਾਉਣਾ ਤੇ ਮੈਂ ਦਾ ਵੀ ਬੰਦ ਹਵਾਨੇ ਦੇ ਵਿੱਚ ਹੀ ਰਹੂਗੀ। ਥਣ ਬਹੁਤ ਸੋਹਣੇ ਹੈਗੇ ਤੇ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਆ ਤੇ ਬਾਕੀ ਹਜੇ ਦਿਨ ਕੱਢਦੀ ਆ ਤੇ ਅਡਰ ਇਹਨੇ ਹੋਰ ਤਿਆਰ ਕਰਨਾ ਗਾ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਥਣਾਂ ਦੇ ਵਿੱਚ ਵਿੱਥੀ ਵੀ ਚੰਗੀ ਆ। ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਮੋਹਰ ਨੂੰ ਵੀ ਚੰਗਾ ਕੱਢੂਗੀ ਅਡਰ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਤੇ ਆਪਦੀ ਸਮਝ ਦੇ ਨਾਲ ਖਰੀਦਣੀ ਆ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ। ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।